ਕਿਉਂਕਿ ਸਾਡੇ ਕਿਸਾਨਾਂ ਦੇ ਸਿਰ ਤੇ ਹੀ ਸਾਰੇ ਕਾਰੋਬਾਰ ਆ। ਜੇ ਸਾਡੇ ਕਿਸਾਨ ਹੀ ਨਹੀਂ ਇੱਥੇ ਹੈਗੇ ਤੇ ਸਾਡੇ ਕਾਰੋਬਾਰ ਸਾਰੇ ਬਿਲਕੁਲ ਬੰਦ ਵਰਗੇ ਆ।
ਇਹ ਪਿਛਲੇ ਸਮੇਂ 'ਚ ਅਸੀਂ ਤੇ ਜਥੇਬੰਦੀਆਂ ਜਿਹੜੀਆਂ ਬਿਜਲੀ ਬੋਰਡ ਦੀਆਂ ਨੇ, ਇਹ ਤੀਹ ਸਾਲਾਂ ਤੋਂ ਇਹ ਰੌਲਾ ਪਾ ਰਹੇ ਸੀ ਵੀ ਸਾਡੇ ਸਾਡੇ ਨਾਲ ਤੁਰੋ। ਅਸੀਂ ਜਨਤਾ ਨੂੰ ਵੀ ਕਹਿ ਰਹੇ ਸੀ, ਕਿਸਾਨਾਂ ਨੂੰ ਵੀ ਕਹਿ ਰਹੇ ਆ ਰਿਹਾ ਸੀਗਾ, ਕਿਉਂਕਿ ਉਹ ਉਹ ਐਸੀ ਕੋਈ ਕਣਕ ਨਹੀਂ ਜਿਹੜੀ ਕੋਈ ਵੱਖਰੀ ਤਰ੍ਹਾਂ ਤੇ ਬਣਾਈ ਜਾਂਦੀ ਆ। ਇਹ ਕਿਸਾਨ, ਇੱਕ ਕਿਸਾਨ ਹੀ ਇਸ ਤਰ੍ਹਾਂ ਦਾ ਬੰਦਾ, ਇੱਕ, ਇੱਕ ਮਜ਼ਦੂਰ ਆ ਜਿਹੜਾ ਕਿ ਜਿਹਦੀ ਸਿਰਫ ਤੇ ਸਿਰਫ ਇੱਕ ਨੰਬਰ ਦੀ ਕਮਾਈ ਆ, ਜਿਹਦੇ 'ਚ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਹੇਰਾਫੇਰੀ ਨਹੀਂ, ਉਹ ਆਪਣੀ ਉਹਦੀ ਮਿਹਨਤ ਦੀ ਕਮਾਈ ਆ, ਉਹਨੂੰ ਵੀ ਇਹ ਦੱਬਣ ਜਾ ਰਹੇ ਨੇ। ਇਹ ਪਿਛਲੇ ਸਮੇਂ 'ਚ ਅਸੀਂ ਤੇ ਜਥੇਬੰਦੀਆਂ ਜਿਹੜੀਆਂ ਬਿਜਲੀ ਬੋਰਡ ਦੀਆਂ ਨੇ, ਇਹ ਤੀਹ ਸਾਲਾਂ ਤੋਂ ਇਹ ਰੌਲਾ ਪਾ ਰਹੇ ਸੀ ਵੀ ਸਾਡੇ ਸਾਡੇ ਨਾਲ ਤੁਰੋ। ਅਸੀਂ ਜਨਤਾ ਨੂੰ ਵੀ ਕਹਿ ਰਹੇ ਸੀ, ਕਿਸਾਨਾਂ ਨੂੰ ਵੀ ਕਹਿ ਰਹੇ ਸੀ, ਕਿਉਂਕਿ ਇਸ ਚੀਜ਼ ਦਾ ਜਿਹੜਾ ਜਿਹੜੇ ਬਿਜਲੀ ਆ ਬਿਜਲੀ ਐਕਟ ਜਿਹੜਾ ਦੋ ਹਜ਼ਾਰ ਤਿੰਨ ਬਣਾਇਆ ਸੀ, ਉਹਦੇ ਤਹਿਤ ਵੀ ਜਿਹੜੀਆਂ ਬਿਜਲੀ ਮਹਿੰਗੀ ਕੀਤੀ ਗਈ ਆ, ਲੋਕਾਂ ਨੂੰ ਵੀ ਉਹ 'ਚ ਮੁਸ਼ਕਲ ਆਈ। ਇਹੋ ਜਿਹੇ ਉਹ ਜਿਹੜੇ ਕਾਨੂੰਨ ਆ, ਕੀ ਪਾਸ ਕਰਨ ਦਾ ਫਾਇਦਾ, ਪ੍ਰਾਈਵੇਟੇਸ਼ਨ ਕੀ ਕਰਨ ਦਾ ਫਾਇਦਾ ਜਿਹਦੇ ਨਾਲ ਜਨਤਾ ਨੂੰ ਮੁਸ਼ਕਲਾਂ ਦੀ। ਹਾਂ।
ਰੋਟੀ ਕਿੱਥੋਂ ਆਊਗੀ? ਅਗਰ ਜੇ ਇਹ ਪ੍ਰਾਈਵੇਟ ਇਸ ਤੌਰ ਤੇ ਦੇ ਦਿੰਦੇ ਆ ਤਾਂ ਆਮ ਲੋਕਾਂ ਦੀ ਰੋਟੀ ਖਾਣੀ ਬਹੁਤ ਔਖੀ ਹੋ ਜੂਗੀ। ਕਣਕ ਦਾ ਆਟਾ ਤਿੰਨ ਸੌ ਸੌ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਦੇ ਕਿਲੋ ਤੱਕ ਹੋ ਜੂਗਾ, ਜਿਹੜਾ ਕਿ ਭੁੱਖਮਰੀ ਦਾ ਸ਼ਿਕਾਰ ਹੋ ਜੂਗਾ ਹਿੰਦੁਸਤਾਨ। ਜਦੋਂ ਹਰਾ ਇਨਕਲਾਬ ਆਇਆ ਤਾਂ ਪੰਜਾਬ ਦੇ ਵਿੱਚ ਕੋਈ ਭੁੱਖਮਰੀ ਨਹੀਂ ਸੀ ਹੈਗੀ, ਕੋਈ ਬੰਦਾ ਮਜ਼ਦੂਰ ਭੁੱਖੇ ਨਹੀਂ ਸੀ ਸੌਂਦਾ। ਪਰ ਇਹਨਾਂ ਨੇ ਝਾਂਸਾ ਦੇ ਕੇ ਸਾਤੋਂ ਵਾਧੂ ਪੈਦਾਵਾਰ ਕਰਾ ਕੇ ਆਪਣੇ ਗੋਦਾਮ ਭਰ ਲਏ, ਜਿਹੜੇ ਕਿ ਹੁਣ ਸਾਨੂੰ, ਜਿਹੜਾ ਕਿ ਅਸੀਂ ਇਹਨਾਂ ਨੂੰ ਬਾਹਰ ਜਿਹੜਾ ਠੂਠਾ ਮੰਗਣ ਵਾਸਤੇ ਜਾਂਦਾ ਸੀ, ਅਸੀਂ ਇਹਨਾਂ ਦਾ ਗੋਦਾਮ ਭਰੇ, ਇਹਨਾਂ ਨੂੰ ਆਪਣੇ ਆਪ ਤੇ ਨਿਰਭਰ ਕੀਤਾ। ਪਰੰਤੂ ਇਹ ਸਾਡਾ ਹੁਣ ਉਹ ਵੀ ਹੱਕ ਖੋਹ ਰਹੇ ਆ, ਕਿਉਂਕਿ ਇਹ ਵੱਡੇ ਵੱਡੇ ਫਾਰਮ ਬਣਾਉਣਗੇ, ਵੱਡੇ ਵੱਡੇ ਗੋਦਾਮ ਬਣਾਉਣਗੇ, ਜਿਨ੍ਹਾਂ ਦੇ ਵਿੱਚ ਸਟੋਰ ਕਰ ਸਕਦਾ, ਕਿਉਂਕਿ ਆਮ ਆਦਮੀ ਜ਼ਿਮੀਂਦਾਰ ਸਟੋਰ ਨਹੀਂ ਕਰ ਸਕਦਾ। ਉਹ ਵੱਧ ਤੋਂ ਵੱਧ ਆਪਣੀ ਫਸਲ ਘਰ ਵੀ ਨਹੀਂ ਲਿਆਉਂਦਾ, ਉਹ ਸਿੱਧਾ ਖੇਤ ਤੋਂ ਕੱਢਦਾ, ਮੰਡੀ ਸਿੱਧਾ, ਮੰਡੀ ਤੋਂ ਪੈਸੇ ਲੈ ਕੇ ਆਪਣਾ ਘਰ ਚਲਾਉਂਦਾ।
ਇਹ ਵੇਲੇ ਕੋਈ ਵੀ ਸਵੇਰ ਦਾ ਸਾਡੇ ਕੋਲ ਕੋਈ ਬੰਦ ਕਰਾਉਣ ਨਹੀਂ ਆਇਆ। ਅਸੀਂ ਸਾਡੀ ਇਹ ਜਿੰਨੀ ਵੀ ਮਾਰਕੀਟ ਆ ਆ ਸਾਰੀ ਤੁਸੀਂ ਦੇਖ ਸਕਦੇ ਜੇ, ਇਹ ਆਪਣੇ ਆਪ ਹੀ ਸਾਰੇ ਆ ਦੁਕਾਨਦਾਰਾਂ ਨੇ ਬੰਦ ਕੀਤੀ ਆ। ਕਿ ਇਹ ਦੁਕਾਨਦਾਰਾਂ ਦੀ ਇਹ ਮੰਗ ਆ। ਅਸੀਂ ਬੇਨਤੀ ਕਰਦੇ ਆ ਕਿ ਜਿਹੜੇ ਕਿਸਾਨਾਂ ਦੇ ਉੱਤੇ ਕਾਲੇ ਕਾਨੂੰਨ ਲਾਏ ਗਏ ਆ, ਇਹਨਾਂ ਨੂੰ ਵਾਪਸ ਕੀਤਾ ਜਾਵੇ, ਕਿਉਂਕਿ ਇਹਨਾਂ ਕਾਲੇ ਕਾਨੂੰਨਾਂ ਕਰਕੇ ਦੁਕਾਨਦਾਰਾਂ ਦਾ ਬਹੁਤ ਇਸ ਵੇਲੇ ਮੰਦਾ ਚੱਲ ਰਿਹਾ। ਜਿੰਨੇ ਵੀ ਸਾਡੇ ਕਿਸਾਨ ਵੀਰ ਭੈਣ ਭਰਾ ਨੇ, ਉਹ ਜਦੋਂ ਦਾ ਉਹਨਾਂ ਦਾ ਝੋਨੇ ਦੀ ਖੇਤੀ ਹੋਈ ਆ, ਉਦੋਂ ਦੇ ਉਹਨਾਂ ਤੇ ਕਾਲੇ ਕਾਨੂੰਨ ਥੋਪੇ ਗਏ ਆ ਤੇ ਉਹ ਇਸ ਕਰਕੇ ਸਾਰੇ ਦਿੱਲੀ ਗਏ ਆ ਤੇ ਦਿੱਲੀ ਜਾ ਕੇ ਉਹਨਾਂ ਨੇ ਮਤਲਬ ਆਪਣਾ ਰੋਸ ਕਰਨ ਡਏ ਆ। ਅਸੀਂ ਬੇਨਤੀ ਕਰਦੇ ਆ ਕਿ ਉਹ ਜਿਹੜੇ ਕਾਲੇ ਕਾਨੂੰਨ ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਸਾਡੇ ਜਿਹੜੇ ਭੈਣ ਭਰਾ, ਬਜ਼ੁਰਗ, ਮਾਵਾਂ, ਭੈਣਾਂ, ਬਜ਼ੁਰਗ ਜਿਹੜੇ ਗਏ ਆ ਉੱਥੇ, ਉਹਨਾਂ ਨੂੰ ਵਾਪਸ ਭੇਜਿਆ ਜਾਵੇ, ਕਿਉਂਕਿ ਸਾਡੇ ਕਾਰੋਬਾਰ ਚੱਲਣ। ਕਿਉਂਕਿ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਮੁੱਦਾ ਜੀ, ਜੋ ਸੈਂਟਰ ਦੀ ਸਰਕਾਰ ਆ, ਉਹ ਆਮ ਜਨਤਾ ਤੇ ਜਿਹੜੇ ਕਾਲੇ ਕਾਨੂੰਨ ਲਿਆ ਰਹੀ ਆ, ਉਹ ਕਿਸਾਨ ਵਾਸਤੇ ਵੀ ਮਾੜੇ ਆ, ਉਹ ਆਮ ਜਨਤਾ ਵਾਸਤੇ ਵੀ ਮਾੜੇ ਆ।
ਜਥੇਬੰਦੀ ਵੱਲੋਂ ਵੀ
ਉਹ ਜੋ ਬਿਜ਼ਨਸਮੈਨ ਆ, ਦੁਕਾਨਦਾਰ ਆ, ਕੋਈ ਫਲ ਵਾਲਾ, ਫਰੂਟ ਵਾਲਾ ਵਾ, ਉਹਦੇ ਬਿਲਕੁਲ ਸਾਰੇ ਖਿਲਾਫ ਆ ਜੀ। ਜੋ ਸੈਂਟਰ ਸਰਕਾਰ ਨੂੰ ਜੇ ਪਤਾ ਹੋਵੇ ਕਾਨੂੰਨ ਠੀਕ ਆ।
ਸਾਰਿਆਂ ਨੂੰ ਪਤਾ ਲੱਗ ਚੁੱਕਾ ਭਾਰਤ ਦੇ ਅੰਦਰ ਚੱਲ ਰਿਹਾ।
ਅੱਜ ਤਿੰਨ ਮਹੀਨੇ ਹੋ ਗਏ ਸਾਨੂੰ ਕਿਸਾਨਾਂ ਨੂੰ, ਕਿਸਾਨ ਮਜ਼ਦੂਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਪੰਜਾਬ ਦੇ ਨਹੀਂ ਪੂਰੇ ਹਿੰਦੁਸਤਾਨ ਦੇ ਸਾਡੇ ਜਿਹੜੇ ਵੀਰ ਆ, ਭੈਣ ਆ, ਮਾਤਾਵਾਂ ਵਾ, ਉਹ ਸੜਕਾਂ ਤੇ ਆ, ਉਹ ਰੇਲਾਂ ਤੇ ਆ, ਜਾ ਕੇ ਦਿੱਲੀ ਇਹਨਾਂ ਨੇ ਧਰਨੇ ਲਾਏ ਹੋਏ ਆ।
ਪਾਸ ਕੀਤੇ ਜਾ ਰਹੇ ਨੇ, ਇਹ ਜਿਹੜਾ ਵੱਡਾ ਚੱਲ ਰਿਹਾ, ਇਹਦੀ ਹਮਾਇਤ ਕੈਨੇਡਾ, ਅਮਰੀਕਾ ਤੇ ਹੋਰ ਵੀ ਜਿਹੜੇ ਬਾਹਰਲੇ ਦੇਸ਼ ਆ, ਉਹਨਾਂ ਤੋਂ ਵੀ ਮਿਲ ਰਹੀ ਹੈ। ਇਸ ਤੋਂ ਪਤਾ ਲੱਗਦਾ ਕਿ ਜਿਹੜੀ ਮੋਦੀ ਸਰਕਾਰ ਹੈ, ਇਸ ਤਰ੍ਹਾਂ ਇਹ ਸਾਰੇ ਹੀ ਮੁਲਾਜ਼ਮ, ਮਜ਼ਦੂਰ ਤੇ ਹੋਰ ਜਿਹੜੇ ਮਾੜੇ ਸਾਰੇ ਦੁਕਾਨਦਾਰ ਜਾਂ ਕੋਈ ਛੋਟੇ ਵਪਾਰੀ ਆ, ਉਹਨਾਂ ਨੂੰ ਕਿੱਦਾਂ ਦੁਕਾਨ ਜਾ ਰਹੀ ਹੈ।
ਜੇ ਇਹਨਾਂ ਦੇ ਕਾਨੂੰਨ ਹੱਕ ਵਿੱਚ ਹੋਣ ਤੇ ਸਾਨੂੰ ਜ਼ਿਮੀਂਦਾਰਾਂ ਨੂੰ, ਆਮ ਜਨਤਾ ਨੂੰ ਸੜਕਾਂ ਦੇ ਉੱਤੇ ਰੋਣ ਦੀ ਕੀ ਲੋੜ ਆ?
ਕਿਸੇ
ਬੋਰਡ ਦੇ ਅੰਦਰ ਰਿਟਾਇਰਮੈਂਟ ਜਥੇਬੰਦੀਆਂ, ਪੈਨਸ਼ਨ ਐਸੋਸੀਏਸ਼ਨ,
ਠੀਕ ਹੈ,
ਉਹਦੇ ਵਿੱਚ ਸਾਡੇ ਟੈਕਨੀਕਲ ਸਰਵਿਸ ਯੂਨੀਅਨ ਤੇ ਪੀਐਚਸੀਬੀ ਇੰਪਲਾਈਜ਼ ਫੈਡਰੇਸ਼ਨ।
ਠੀਕ ਹੈ ਜੀ।
ਪਹਿਲਾਂ ਵੀ ਸਾਡੇ ਜਿਹੜਾ ਧਰਨੇ ਲੱਗਦੇ ਨੇ, ਉਹ ਸਾਡੀਆਂ ਗਿਆਰਾਂ ਜਥੇਬੰਦੀਆਂ ਪੰਜਾਬ ਦੇ ਵਿੱਚ ਇਕੱਠੀਆਂ ਹੋਈਆਂ ਹੋਈਆਂ।
ਠੀਕ ਹੈ ਜੀ।
ਅੱਜ ਵੀ ਅਸੀਂ ਤਿੰਨ ਚਾਰ ਜਥੇਬੰਦੀਆਂ ਨੇ ਜਿਹੜੀਆਂ ਇਕੱਠੀਆਂ ਹੋ ਕੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੇ ਉਹਨਾਂ ਨੇ ਆਰਡੀ ਕਾਨੂੰਨ ਪਾਸ ਕਰੇ ਨੇ ਕਿਸਾਨਾਂ ਦੇ ਵਿਰੋਧੀ, ਖੇਤੀਬਾੜੀ ਦੇ ਵਿਰੁੱਧ ਜਿਹੜੇ ਉਹਨਾਂ ਦੇ ਕੇਸ, ਅੱਜ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ।
ਠੀਕ ਹੈ ਜੀ।
ਇੱਕ ਜਿਹੜਾ ਉਹਨਾਂ ਨੇ ਹੋਰ ਕਾਨੂੰਨ ਪਾਸ ਕਰਨ ਜਾ ਰਹੇ ਨੇ, ਜਿਹੜਾ ਬਿਜਲੀ ਐਕਟ ਦੋ ਹਜ਼ਾਰ ਵੀਹ ਆ, ਜਿਹਦੇ ਵਿੱਚ ਸਾਡੇ ਮੁਲਾਜ਼ਮਾਂ ਦਾ ਵੀ ਨੁਕਸਾਨ ਹੋਊਗਾ, ਇੱਥੇ ਦੇ ਮਿਹਨਤਕਸ਼ ਲੋਕਾਂ ਨੂੰ ਜਿਨ੍ਹਾਂ ਨੂੰ ਫ੍ਰੀ ਬਿਜਲੀ ਮਿਲਦੀ ਆ, ਉਹਨਾਂ ਦਾ ਵੀ ਨੁਕਸਾਨ ਹੋਊਗਾ, ਜਿਹੜੇ ਇੱਥੇ ਕਿਸਾਨੀ ਨੂੰ ਬੰਬੀਆਂ ਤੇ ਬਿਜਲੀ ਮਿਲਦੀ ਆ, ਉਹਨਾਂ ਦਾ ਨੁਕਸਾਨ ਹੋਊਗਾ, ਕਿਉਂਕਿ ਇਹ ਜਿਹੜਾ ਤਾਣਾ ਬਾਣਾ ਇਹ ਅਡਾਨੀਆਂ ਨੂੰ ਦੇਣ ਕੇਂਦਰ ਸਰਕਾਰ ਆਪਦੇ ਕੋਲੇ ਲੈ ਜਾ- ਲੈ ਕੇ ਜਾ ਰਹੀ ਆ। ਇੱਥੇ ਵੱਡੇ ਵੱਡੇ ਠੇਕੇਦਾਰ ਆਉਣਗੇ, ਉਹ ਕੱਲੇ ਕੱਲੇ ਫੀਡਰ ਜਾਂ ਇੱਕ ਇੱਕ ਸਬ ਡਿਵੀਜ਼ਨ ਜਾਂ ਉਹ ਇੱਕ ਇੱਕ ਸਬ ਸਟੇਸ਼ਨ ਉਹਨਾਂ ਨੂੰ ਕਵਰ ਕਰਨਗੇ। ਅੱਗੇ ਉਹ ਠੇਕੇਦਾਰ ਹੋਰ ਰੱਖੂਗਾ ਤੇ ਜਿਹੜੀ ਸਾਨੂੰ ਬਿਜਲੀ ਆ ਇੱਥੇ ਮਿਹਨਤਕਸ਼ ਲੋਕਾਂ ਨੂੰ ਬਹੁਤ ਮਹਿੰਗੀ ਮਿਲੂਗੀ। ਭਾਵੇਂ ਇੱਥੇ ਦੀ ਸਰਕਾਰਾਂ ਨੇ ਇੱਥੇ ਹਸਪਤਾਲ ਵੇਚ ਦਿੱਤੇ, ਇੱਥੇ ਬੀਮਾ ਵਾਲੇ ਵੇਚ ਦਿੱਤੇ, ਇੱਥੇ ਜਿਹੜਾ ਏਅਰਪੋਰਟ ਆ ਉਹ ਵੇਚ ਦਿੱਤੀਆਂ, ਇੱਥੇ ਦੇ ਜਿਹੜੇ ਹੋਰ ਹਸਪਤਾਲ ਸੀ ਉਹ ਵੇਚ ਦਿੱਤੇ, ਇੱਥੇ ਦਾ ਜਿਹੜੇ ਸੜਕਾਂ ਵੇਚਦੀਆਂ, ਇੱਥੇ ਦੀ ਹਵਾ ਵੇਚ ਦਿੱਤੀ। ਇੱਥੇ ਦੇ ਰਿਲਾਇੰਸ ਵਰਗਿਆਂ ਨੇ ਜਿਹੜਾ ਇੱਥੋਂ ਲੈ ਲਿਆ ਢਾਂਚਾ, ਇਹ ਸਾਰੇ ਸਾਨੂੰ ਲੁੱਟਣ ਵਾਲੇ ਪਾਸੇ ਜਾ ਰਹੇ ਨੇ। ਅੱਜ।
ਅੱਜ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਜਿੱਥੇ ਪੂਰੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉੱਥੇ ਬਿਜਲੀ ਬੋਰਡ ਦੇ ਮੁਲਾਜ਼ਮ ਤੇ ਪੈਨਸ਼ਨਰਾਂ ਨੇ ਬਿਜਲੀ ਦਫ਼ਤਰ ਮਜੀਠਾ ਵਿਖੇ ਭਰਵਾਂ ਇਕੱਠ ਕੀਤਾ ਤੇ ਭਰਵਾਂ ਇਕੱਠ 'ਚ ਕਿਸਾਨਾਂ ਦੇ ਘੋਲ ਦੀ ਡਟਵੀਂ ਹਮਾਇਤ ਕੀਤੀ ਗਈ ਤੇ ਕੇਂਦਰ ਦੀ ਮੋਦੀ ਹਕੂਮਤ ਕੋਲੋਂ ਮੰਗ ਕੀਤੀ ਗਈ ਕਿ ਜਿਹੜੇ ਤਿੰਨ ਨਵੇਂ ਖੇਤੀ ਬਿੱਲ ਕਿਸਾਨ ਵਿਰੋਧੀ ਬਿਨਾਂ ਚਰਚਾ ਦੇ ਪਾਸ ਕੀਤੇ ਗਏ ਨੇ, ਜਥੇਬੰਦੀ ਮੰਗ ਕਰਦੀ ਹੈ ਕਿ ਉਹ ਤਿੰਨੇ ਬਿੱਲ ਰੱਦ ਕੀਤੇ ਜਾਣ। ਜਿਹੜੇ ਬਿਜਲੀ ਬਿੱਲ ਦੋ ਹਜ਼ਾਰ ਵੀਹ ਹੈ, ਉਹ ਵੀ ਰੱਦ ਕੀਤਾ ਜਾਵੇ। ਜਿਹੜੀਆਂ ਸਰਕਾਰੀ ਜਾਇ ਥਰਮਲ ਬਠਿੰਡਾ ਤੇ ਰੋਪੜ ਦੇ ਬੰਦ ਕੀਤੇ ਗਏ, ਉਹਦੀਆਂ ਪੋਸਟਾਂ ਖਤਮ ਕੀਤੀਆਂ ਗਈਆਂ ਨੇ, ਉਹ ਪੋਸਟਾਂ ਜਿਹੜੀਆਂ ਭਰੀਆਂ ਜਾਣ। ਜਿਹੜਾ ਚੌਦਾਂ ਲੱਖ ਟਿਊਬਵੈੱਲ ਪੰਜਾਬ ਦੇ ਚੱਲ ਰਹੇ ਆ, ਚੌਦਾਂ ਲੱਖ ਟਿਊਬਵੈੱਲਾਂ ਨੂੰ ਚਲਾਉਣ ਲਈ ਬਹੁਤ ਸਾਰੇ ਬਿਜਲੀ ਮੁਲਾਜ਼ਮਾਂ ਦੀ ਲੋੜ ਆ। ਇੱਕ ਕਰੋੜ ਤੋਂ ਵੱਧ ਖਪਤਕਾਰ ਨੇ, ਉਹਨਾਂ ਦੀ ਦੇਖਭਾਲ ਕਰਨ ਵਾਸਤੇ ਮੁਲਾਜ਼ਮਾਂ ਦੀ ਗਿਣਤੀ ਘੱਟ ਆ। ਜਥੇਬੰਦੀ ਮੰਗ ਕਰਦੀ ਆ ਕਿ ਜਿਹੜੀ ਇੱਕ ਇੱਕ ਚਾਰ ਤੋਂ ਪੈਨਸ਼ਨ ਬੰਦ ਕੀਤੀ ਆ, ਉਹ ਵੀ ਚਾਲੂ ਕੀਤੀ ਜਾਵੇ ਤੇ ਜਿਹੜੇ ਬਿਜਲੀ ਬਿੱਲ ਦੋ ਹਜ਼ਾਰ ਵੀਹ ਇਹ ਰੱਦ ਕੀਤੇ ਜਾਣ। ਇਹ ਸਰਕਾਰ ਤੋਂ ਸਾਡੀ ਪੁਰਜ਼ੋਰ ਮੰਗ ਆ ਕਿ ਭਾਰਤ ਦੁਨੀਆ ਦਾ ਵੱਡਾ ਲੋਕਤੰਤਰ ਆ, ਉਸ ਲੋਕਤੰਤਰ ਦੇ ਵਿੱਚ ਜੇ ਹੜਤਾਲਾਂ ਰੈਲੀਆਂ ਨੂੰ ਕੁਚਲਣ ਵਾਸਤੇ ਜਿਹੜੇ ਕਾਲੇ ਕਾਨੂੰਨ ਬਣਾਏ ਆ, ਉਹ ਵੀ ਰੱਦ ਕੀਤੇ ਜਾਣ। ਜੇ ਇਹ ਕਾਨੂੰਨ ਬਹੁਤ ਚੰਗੇ ਆ ਤੇ ਫਿਰ ਬੁੱਧੀਜੀਵੀ, ਪੱਤਰਕਾਰ, ਸਾਹਿਤਕਾਰ, ਵਕੀਲ, ਜੱਜ, ਰਿਟਾਇਰੀ ਇਹ ਕਿਉਂ ਇਹਨਾਂ ਦਾ ਸਮਰਥਨ ਕਰ ਰਹੇ ਆ? ਇਹ ਬਿੱਲ ਅਸਲ ਵਿੱਚ ਲੋਕ ਵਿਰੋਧੀ ਆ ਤੇ ਇਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ।